ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਅੱਜ ਦੋ ਬੜੇ ਗੰਭੀਰ ਮੁੱਦਿਆਂ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਖੇਚਲ ਜਿਹੜੀ ਆ, ਉਹ ਅਸੀਂ ਦਿੱਤੀ ਹੈ। ਸਾਰਿਆਂ ਨੂੰ ਹੀ ਚੰਗੀ ਤਰ੍ਹਾਂ ਦੇ ਨਾਲ ਪਤਾ ਹੈ ਕਿ ਜਿਹੜੀ 4 ਦਸੰਬਰ ਨੂੰ ਸ੍ਰੀ ਦਰਬਾਰ ਸਾਹਿਬ ਜਿਹੜਾ ਮੁੱਖ ਦਵਾਰ ਦੇ ਉੱਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਸੇਵਾਦਾਰ ਬਣ ਕੇ ਆਪਣੀ ਸੇਵਾ ਨਿਭਾ ਰਹੇ ਸੀ, ਪਹਿਰੇਦਾਰ ਬਣ ਕੇ, ਤੇ ਇੱਕ ਬੜਾ ਵੱਡਾ ਜਿਹੜਾ ਕਾਤਲਾਨਾ ਹਮਲਾ ਉਹਨਾਂ ਦੇ ਉੱਤੇ ਉਸ ਵੇਲੇ ਹੋਇਆ ਸੀ। ਔਰ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਭਾਵੇਂ ਹਮਲਾ ਬਹੁਤ ਵੱਡਾ ਸੀ, ਪਰ ਉਹਦੇ ਵਿੱਚ ਗੁਰੂ ਨੇ ਆਪ ਹੱਥ ਦੇ ਕੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਆ, ਉਹ ਜਾਨ ਦੀ ਰਾਖੀ ਕੀਤੀ ਸੀ। ਘਟਨਾ ਐਡੀ ਗੰਭੀਰ ਸੀ, ਇੱਕ ਵਾਰੀ ਸਾਰੇ ਕੱਲਾ ਪੰਜਾਬ ਨੂੰ ਨਹੀਂ, ਦੇਸ਼ ਨੂੰ ਹੀ ਘਟਨਾ ਨੇ ਹਿਲਾ ਕੇ ਉੱਤੇ ਰੱਖ ਦਿੱਤਾ ਸੀ ਕਿ ਦਿਨ ਦਿਹਾੜੇ ਪਤਾ ਹੁੰਦਿਆਂ ਹੋਇਆਂ ਕਿ Z+ security ਜਿਹੜੀ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲੀ ਹੋਈ ਹੈ। ਪੁਲਿਸ ਨੂੰ ਚੰਗੀ ਤਰ੍ਹਾਂ ਪਤਾ ਹੋਣ ਦੇ ਬਾਵਜੂਦ ਵੀ ਕਿ ਉਹਨਾਂ ਦੀ ਥ੍ਰੈਟ ਪਰਸੈਪਸ਼ਨ ਕਿੰਨੀ ਹਾਈ ਹੈ, ਉਹਦੇ ਬਾਵਜੂਦ ਵੀ ਜੋ ਉਸ ਵੇਲੇ ਹਾਲਾਤ ਸਾਹਮਣੇ ਆਏ ਸੀ, ਉਹ ਕਈ ਵਾਰੀ ਪ੍ਰੈਸ ਕਾਨਫਰੰਸਾਂ ਦੇ ਵਿੱਚ ਪਹਿਲਾਂ ਵੀ ਜਿਹੜੇ ਆ, ਉਹ ਚੰਗੀ ਤਰ੍ਹਾਂ ਦੇ ਨਾਲ ਡਿਸਕਸ ਹੋ ਚੁੱਕੇ ਆ ਕਿ ਪੁਲਿਸ ਉਸ ਵਿਅਕਤੀ ਦੇ ਨਾਲ, ਨਰਾਇਣ ਸਿੰਘ ਚੌੜਾ ਦੇ ਨਾਲ 2 ਦਿਨ ਪਹਿਲਾਂ ਲਗਾਤਾਰ ਰਾਬਤਾ ਦੇ ਵਿੱਚ ਜਿਹੜੀ ਆ, ਉਹ ਲਗਾਤਾਰ ਰਹੀ ਹੈ। ਔਰ ਉਸ ਦਿਨ ਵੀ ਪੁਲਿਸ ਨੂੰ ਪਤਾ ਸੀ ਕਿ ਉਹ ਵਿਅਕਤੀ ਉੱਥੇ ਹੈ ਔਰ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਉੱਥੇ ਇਹੋ ਜਿਹਾ ਮਾਹੌਲ ਬਣਾਇਆ ਗਿਆ, ਉਹ ਹਮਲਾ ਕਰਨ ਦੇ ਵਿੱਚ ਕਾਮਯਾਬ ਹੋ ਗਿਆ। ਪਹਿਲਾਂ ਤਾਂ ਜਿਸ ਤਰੀਕੇ ਪੁਲਿਸ ਦਾ ਵਰਤਾਰਾ ਪਹਿਲਾਂ ਰਿਹਾ, ਉਹ ਸਾਰਾ ਹੀ ਵਰਤਾਰਾ ਸ਼ੱਕੀ ਸੀਗਾ ਔਰ ਉਸ ਤੋਂ ਬਾਅਦ ਜਿਸ ਤਰੀਕੇ ਇਨਵੈਸਟੀਗੇਸ਼ਨ ਜਿਹੜੀ ਹੈ, ਉਹ ਕੈਰੀ ਕੀਤੀ ਗਈ, ਜਿਸ ਤਰੀਕੇ ਪੁਲਿਸ ਵੱਲੋਂ ਖੁਦ ਮਿਸਲੀਡਿੰਗ ਸਟੇਟਮੈਂਟਸ ਦੇ ਕੇ ਤੇ ਸਾਰੀ ਘਟਨਾ ਨੂੰ ਕਨਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਉੱਤੇ ਬਹੁਤ ਸਾਰੀਆਂ ਪ੍ਰੈਸ ਕਾਨਫਰੰਸਾਂ ਅਸੀਂ ਕੀਤੀਆਂ ਤੇ ਕੱਲਾ ਕੱਲਾ ਤੱਥ ਜਿਹੜਾ, ਉਹ ਸਾਰੇ ਲੋਕਾਂ ਦੇ ਸਾਹਮਣੇ ਜਿਹੜਾ ਉਹ ਰੱਖਿਆ।
ਕਿੱਡੀ ਹੈਰਾਨੀ ਦੀ ਗੱਲ ਹੈ, ਕੋਈ ਆਮ ਬੰਦਾ ਵੀ ਹੋਵੇ ਤੇ ਕਿਸੇ ਦੇ ਉੱਤੇ ਜਿਹੜਾ ਗੈਰ ਲਾਇਸੈਂਸੀ ਵੈਪਨ ਦੇ ਨਾਲ ਇਸ ਤਰ੍ਹਾਂ ਦਾ ਹਮਲਾ ਹੋਵੇ ਤੇ ਉੱਥੇ ਵੀ ਪੁਲਿਸ ਬੜੀ ਗੰਭੀਰਤਾ ਨਾਲ ਕੰਮ ਕਰਦੀ ਹੈ ਜੇ ਜ਼ਿੰਮੇਵਾਰ ਅਫਸਰ ਹੋਵੇ, ਕਿਉਂਕਿ ਘਟਨਾ ਇਸ ਨੂੰ ਹਮੇਸ਼ਾ ਹੀ ਸੀਰੀਅਸਲੀ ਲਿਆ ਜਾਂਦਾ। ਪਰ ਇੱਕ ਸਾਬਕਾ ਉਪ ਮੁੱਖ ਮੰਤਰੀ ਰਿਹਾ ਹੋਵੇ, ਸ਼੍ਰੋਮਣੀ ਅਕਾਲੀ ਦਲ ਦਾ ਲੰਬਾ ਸਮਾਂ ਪ੍ਰਧਾਨ ਰਿਹਾ ਹੋਵੇ, ਦੇਸ਼ ਦੀ ਕੈਬਨਿਟ ਦੇ ਵਿੱਚ ਵੀ ਰਾਜ ਮੰਤਰੀ ਦੇ ਤੌਰ ਦੇ ਉੱਤੇ ਮੰਤਰੀ ਰਹਿ ਚੁੱਕਿਆ ਹੋਵੇ ਵਿਅਕਤੀ, ਤੇ ਉਸ ਵਿਅਕਤੀ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਐਡੇ ਸੀਰੀਅਸ ਅਸਾਲਟ ਦੀ, ਉਹ ਇੰਨੀ ਮਾੜੀ ਇਨਵੈਸਟੀਗੇਸ਼ਨ ਕਹਿ ਸਕਦਾ ਮੈਂ, ਇੰਨੀ ਜਿਹੜੀ ਹੈ ਜਿਹੜੀ 3 ਮਹੀਨੇ ਬਾਅਦ ਹੀ ਉਸ ਵਿਅਕਤੀ ਨੂੰ ਜਿਹੜੀ ਹੈ ਉਹ ਬੇਲ ਮਿਲ ਗਈ ਹੈ। ਤੇ ਆਪੇ ਹੀ ਤੁਸੀਂ ਹਿਸਾਬ ਲਾ ਲਓ ਕਿ ਉਸ ਇਨਵੈਸਟੀਗੇਸ਼ਨ ਦਾ ਕੀ ਹਾਲ ਹੋਊਗਾ। ਔਰ ਕਈ ਗੱਲਾਂ ਪਹਿਲਾਂ ਪ੍ਰੈਸ ਕਾਨਫਰੰਸਾਂ 'ਚ ਰੈਪੀਟੀਸ਼ਨ ਹੋ ਜਾਂਦਾ ਕਿ ਜਿਹਦੇ ਤੇ ਅਸਾਲਟ ਹੋਇਆ ਸੀ ਉਹਦਾ ਬਿਆਨ ਤੱਕ ਨਹੀਂ ਲਿਆ ਗਿਆ। ਜਿਹੜੇ ਵਿਅਕਤੀ ਜਿਨ੍ਹਾਂ ਨੇ ਸੁਰੱਖਿਆ ਮੌਕੇ ਤੇ ਬਚਾਇਆ, ਉਹਨਾਂ ਦਾ ਬਿਆਨ ਨਹੀਂ ਲਿਆ ਗਿਆ। ਕਾਰਨ ਕੀ ਹੈ? ਜਿਹਦੇ ਤੇ ਅਟੈਕ ਹੋ ਰਿਹਾ ਉਹਦੀ ਬਿਆਨ ਨਹੀਂ ਲਏ ਜਾ ਰਹੇ। ਜਿਨ੍ਹਾਂ ਬੰਦਿਆਂ ਨੇ ਮੌਕੇ ਤੇ ਗੋਲੀ ਨੂੰ ਰੋਕਿਆ ਤੇ ਬੰਦੇ ਨੂੰ ਫੜਿਆ, ਉਹਨਾਂ ਦਾ ਜਿਹੜਾ ਹੈਗਾ ਤੁਸੀਂ ਬਿਆਨ ਨਹੀਂ ਲਏ। ਕਾਰਨ ਕੀ ਸੀ? ਕਿਉਂਕਿ ਜੇ ਉਹਨਾਂ ਦੇ ਬਿਆਨ ਲਏ ਜਾਂਦੇ ਤੇ ਫਿਰ ਇਸ ਤਰ੍ਹਾਂ ਜ਼ਮਾਨਤਾਂ ਨਹੀਂ ਹੋ ਸਕਦੀਆਂ ਸੀ ਬੰਦੇ ਦੀਆਂ। ਹੁਣ ਜੇ ਇਸ ਤਰੀਕੇ ਵਾੜ ਖੇਤ ਨੂੰ ਖਾਣ ਲੱਗ ਜੇ, ਕਿਉਂਕਿ ਪਹਿਲਾਂ ਵੀ ਜਿਹੜੀ ਸਟੇਟਮੈਂਟ ਆਈ ਸੀ ਪੁਲਿਸ ਕਮਿਸ਼ਨਰ ਦੀ, ਉਦੋਂ ਹੀ ਅਸੀਂ ਪੁਆਇੰਟ ਆਊਟ ਕੀਤਾ ਸੀ ਕਿ ਪੁਲਿਸ ਕਮਿਸ਼ਨਰ ਨੂੰ ਤਾਂ ਸਟੇਟਮੈਂਟ ਦੇਣ ਦੀ ਲੋੜ ਨਹੀਂ ਸੀ ਪੈਣੀ, ਪਰ ਕਿਉਂਕਿ ਜਦੋਂ ਮੁੱਖ ਮੰਤਰੀ ਜਾਂ ਸਰਕਾਰ ਜੋ ਚਾਹੁੰਦੀ ਹੋਵੇ ਤਾਂ ਕਈ ਵਾਰ ਅਫਸਰਾਂ ਨੂੰ ਕੰਪੈਲ ਕਰ ਦਿੰਦੀ ਹੈ। ਇਹ ਚੀਜ਼ਾਂ ਹੁਣ ਖੁੱਲ੍ਹ ਕੇ ਸਾਹਮਣੇ ਆਈਆਂ ਕਿ ਜਦੋਂ ਕੋਰਟ ਦੇ ਵਿੱਚ ਜ਼ਮਾਨਤ ਲੱਗੀ ਹੈ। ਗਰੇਵਾਲ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਜਿਹੜਾ ਉਹ ਆਰਡਰ ਜਿਹੜਾ ਕੋਰਟ ਦਾ ਹੋਇਆ, ਉਹਦੀਆਂ ਕੀ ਕੀ ਖਾਮੀਆਂ ਤਕਨੀਕੀ ਪਹਿਲਾਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ। ਪਰ ਇੱਕ ਵੱਡਾ ਮਸਲਾ ਸੀ ਉਹਦੇ ਨਾਲ ਹੀ ਉਸ ਤੋਂ ਬਾਅਦ ਦੂਜਾ ਵੀ ਡਿਸਕਸ ਕਰਨਾ ਹੈ ਕਿ ਜਦੋਂ ਇਹੋ ਜਿਹੇ ਕੰਮ ਸਟੇਟ ਸਪਾਂਸਰਡ ਹੁੰਦੇ ਆ, ਜਦੋਂ ਕ੍ਰਾਈਮ ਦੀ ਜਿਹੜੀ ਪੈਰਵਾਈ ਆ ਉਹ ਸਟੇਟ ਖੁਦ ਕਰਨ ਲੱਗ ਜਾਵੇ, ਜਦੋਂ ਸਟੇਟ ਖੁਦ ਇਹਨਾਂ ਅਨਸਰਾਂ ਨੂੰ ਸ਼ਹਿ ਦੇਣ ਲੱਗ ਜਾਵੇ, ਤਾਂ ਮੈਂ ਸਮਝਦਾ ਇਸ ਤੋਂ ਮਾੜੇ ਦਿਨ ਸਟੇਟ ਦੇ ਨਹੀਂ ਹੋਣੇ ਚਾਹੀਦੇ। ਇਸ ਕਰਕੇ ਹਾਲੇ ਜ਼ਮਾਨਤ ਤਾਂ ਜਿਹੜੀ ਹੈ ਕੱਲ੍ਹ ਮਿਲੀ ਹੈ, ਤੇ ਉਹਦੇ ਅਸਰ ਹੋਣੇ ਸ਼ੁਰੂ ਹੋ ਗਿਆ ਕਿ ਕਿਸ ਤਰੀਕੇ ਹੌਸਲੇ ਬੁਲੰਦ ਬਾਕੀ ਲੋਕਾਂ ਦੇ ਹੋਣੇ ਸ਼ੁਰੂ ਹੋ ਗਿਆ। ਉਹ ਅਸੀਂ ਦੂਜੇ ਤੁਹਾਨੂੰ ਕਾਂਡ ਜਿਹੜਾ ਉਹ ਅਰਸ਼ਦੀਪ ਸਿੰਘ ਕਲੇਰ ਨਾਲ ਅੱਜ ਜੋ ਕੁਝ ਵਾਪਰਿਆ, ਉਹਦੀ ਰਿਕਾਰਡਿੰਗ ਵੀ ਤੁਹਾਨੂੰ ਸੁਣਾਉਂਦੇ ਆ ਕਿ ਜਦੋਂ ਇਹੋ ਜਿਹੇ ਕੰਮ ਸਟੇਟ ਖੁਦ ਕਰਾਉਣ ਲੱਗ ਜੇ ਤੇ ਫਿਰ ਉਹਦੇ ਅਸਰ ਕੀ ਹੁੰਦੇ ਆ। ਉਹ ਅਸੀਂ ਬਾਅਦ ਚ ਲੈਂਦੇ ਆ। ਪਹਿਲਾਂ ਗਰੇਵਾਲ ਸਾਹਿਬ ਜਿਹੜੇ ਟੈਕਨੀਕਲ ਪੱਖ ਹੈ ਇਸ ਤੇ ਪਹਿਲਾਂ ਉਹ ਸਾਂਝੇ ਕਰਨ।
ਦੇਖੋ, ਡਾਕਟਰ ਚੀਮਾ ਨੇ ਬੜਾ ਸਪਸ਼ਟ ਦੱਸਿਆ ਹੈ। ਸਾਡਾ ਸਟੈਂਡ, ਸਾਡਾ ਮੀਨਸ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਪਹਿਲੇ ਦਿਨ ਦਾ ਇਹ ਹੈ ਕਿ ਇਹ ਸਟੇਟ ਸਪਾਂਸਰਡ ਕ੍ਰਾਈਮ ਸੀਗਾ। ਇਹ ਇੰਡੀਵਿਜੂਅਲ ਐਕਟ ਨਹੀਂ ਸੀ, ਸਟੇਟ ਸਪਾਂਸਰਡ ਸੀ। ਜਿਵੇਂ ਉਸ ਬੰਦੇ ਨੂੰ ਸਿਕਿਉਰਿਟੀ ਕਵਰ ਦੇ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਾਇਆ, ਫਿਰ ਉੱਥੇ ਪਹੁੰਚਾਉਣ ਤੋਂ ਬਾਅਦ ਇਹ ਆਰਗੇਨਾਈਜ਼ ਕੀਤਾ ਗਿਆ ਕਿ ਉਹਦੇ ਕੋਲ ਵੈਪਨ ਆਵੇ। ਪਹਿਲਾਂ ਵੀ ਬੜਾ ਵਹਿਮੈਂਟਲੀ ਅਕਾਲੀ ਦਲ ਵੱਲੋਂ ਜਦ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਰੰਧਾਵਾ ਐਸਪੀ ਜਿਵੇਂ ਉਹਨੂੰ ਐਸਕੌਰਟ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਲਿਆਉਂਦਾ ਹੈ, ਉਹ ਸ਼ਾਇਦ ਉਦੋਂ ਲੋਕਾਂ ਨੂੰ ਲੱਗਦਾ ਸੀਗਾ ਕਿ ਇਹ ਅਕਾਲੀ ਦਲ ਰਾਜਨੀਤੀ ਕਰ ਰਿਹਾ ਹੈਗਾ, ਐਸੀਆਂ ਗੱਲਾਂ ਹੋ ਨਹੀਂ ਸਕਦੀਆਂ। ਪਰ ਅਫਸੋਸ ਇਹ ਹੈ ਕਿ ਜਦ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ ਤਾਂ ਖੇਤ ਦਾ ਰਾਖਾ ਕੌਣ ਹੋਊਗਾ? ਮੈਨੂੰ ਇਹ ਲੱਗਦਾ ਕਿ ਸਟੇਟ ਹੈ ਡਾਇਰੈਕਟਲੀ ਕ੍ਰਿਮੀਨਲਸ ਦੇ ਨਾਲ ਇਨਵੋਲਵ ਹੋ ਕੇ, ਹਲੇ ਉਹ ਜਿਹੜਾ ਗੈਂਗਸਟਰ ਵਾਲੀ ਇਨਕੁਆਇਰੀ ਵਾਲਾ ਨਤੀਜਾ ਨਹੀਂ ਆਇਆ, ਆਹ ਕੇਸ ਆ ਗਿਆ। ਹੁਣ ਇਹ ਬੜੀ ਹੈਰਾਨੀ ਦੀ ਗੱਲ ਹੈ, ਆਬਜ਼ਰਵੇਸ਼ਨ ਤੁਹਾਨੂੰ ਮੈਂ ਬਾਅਦ ਚ ਦੱਸਦਾ ਹਾਂ ਕਿ 307 ਦੇ ਕੇਸ 'ਚ 3 ਮਹੀਨੇ ਬਾਅਦ ਬੇਲ ਹੋ ਰਹੀ ਹੈ। ਅਜਨਾਲੇ ਵਾਲਾ ਕੇਸ 307 ਦਾ 1.5 ਸਾਲ ਬਾਅਦ ਵੀ ਹਲੇ ਬੇਲ ਨਹੀਂ ਹੋ ਰਹੀ ਤੇ ਰਿਮਾਂਡ ਲਿਆ ਜਾ ਰਿਹਾ। ਕੀ ਗੱਲ, 307 ਦੇ ਕੇਸ ਦੀ ਡਿਸਟਿੰਕਸ਼ਨ ਹੁੰਦੀ ਹੈ ਕੀ ਹੈ ਵਿੱਚ? ਉਹਦੇ ਤਾਂ ਗੋਲੀ ਚੱਲੀ ਵੀ ਨਹੀਂ ਤੇ ਉੱਥੇ 307 ਲੱਗੀ ਹੋਈ ਹੈ। ਇੱਥੇ ਗੋਲੀ ਚੱਲੀ ਤੇ ਇਹ ਜੱਜ ਸਾਹਿਬ ਕਹਿ ਰਹੇ ਨੇ ਕਿ ਗੋਲੀ ਵੱਜੀ ਨਹੀਂ, ਇਸ ਕਰਕੇ ਇੰਨਾ ਹੀਨੀਅਸ ਕ੍ਰਾਈਮ ਨਹੀਂ। ਮਤਲਬ ਇਹ ਐਕਸਪੈਕਟ ਕਰਦੇ ਸੀ ਕਿ ਵੱਜਣੀ ਚਾਹੀਦੀ ਸੀ, ਇਹੀ ਮਤਲਬ ਹੈ ਨਾ। ਮੈਂ ਸਮਝਦਾ ਕਿ ਮੇਰੇ ਇੰਨੇ ਲੌਂਗ ਕੈਰੀਅਰ ਚ ਐਜ਼ ਐਨ ਐਡਵੋਕੇਟ ਇਦੂੰ ਘਟੀਆ ਇਨਵੈਸਟੀਗੇਸ਼ਨ ਕਿਤੇ ਨਹੀਂ ਦੇਖੀ, ਇਦੂੰ ਘਟੀਆ ਇਨਵੈਸਟੀਗੇਸ਼ਨ ਕਿਤੇ ਨਹੀਂ ਦੇਖੀ ਜਿਹੜੀ on face of it ਬੇਈਮਾਨ ਲੱਗਦੀ ਹੈ। ਸਟੇਟਮੈਂਟ FIR ਦੀ ਕੌਣ ਕਰ ਰਿਹਾ? ਗਲਿਆਰਾ ਪੁਲਿਸ ਵਾਲਾ, ਜਿਹਦਾ ਐਸਪੀ ਇਹਨੂੰ ਪ੍ਰੋਟੈਕਟ ਕਰਕੇ ਇੱਥੇ ਲਿਆ ਰਿਹਾ। FIR should have been recorded on the statement of the person who saved Sukhbir Singh's life. ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿੱਥੇ ਤੱਕ ਸਰਦਾਰ ਸੁਖਬੀਰ ਸਿੰਘ ਦਾ ਤਅੱਲਕ ਆ, ਉਹਨਾਂ ਨੇ ਤਾਂ ਉਸ ਦਿਨ ਵੀ ਕੁਝ ਨਹੀਂ ਕੀਤਾ, ਆਪਣੀ ਸੇਵਾ ਕੀਤੀ, ਨਾ ਉਦੋਂ ਬਾਅਦ ਬੋਲੇ, ਨਾ ਉਹਨਾਂ ਨੇ ਅੱਜ ਬੋਲਣਾ।
ਸੁਖਬੀਰ ਸਿੰਘ ਦੀ ਗੱਲ ਨਹੀਂ, ਅੱਜ ਕਾਜ਼ ਆਫ ਐਂਗਜ਼ਾਇਟੀ ਇਹ ਹੈ ਕਿ ਜਿਨ੍ਹਾਂ ਤੋਂ ਲੋਕ ਉਮੀਦਾਂ ਲਾ ਕੇ ਇਹ ਆਸ ਰੱਖਦੇ ਨੇ ਕਿ ਲਾਅ ਇਹ ਕਹਿੰਦਾ ਹੈ, ਜਿਹਨੂੰ ਅੱਗੇ ਇੰਡੀਅਨ ਪੀਨਲ ਕੋਡ ਕਹਿੰਦੇ ਸੀ, ਹੁਣ ਇਹਨਾਂ ਨੇ ਨਾਮ ਬਦਲਤਾ, ਬੀਐਨਐਸ ਐਕਟ ਕਰਤਾ, ਕਿ ਪ੍ਰਾਪਰਟੀ ਐਂਡ ਪਰਸਨ ਦੀ ਰਾਖਾ ਹੀ ਸਟੇਟ ਹੈ, ਤੇ ਰਾਖਾ ਹੀ ਹੁਣ ਖਾਣ ਲੱਗ ਪਿਆ। ਹੁਣ ਇਹਦੇ 'ਚ ਇੰਟਰਸਟਿੰਗ ਗੱਲ ਦੇਖੋ, ਜੱਜ ਸਾਹਿਬ ਡੈਫੀਸ਼ੀਐਂਸੀਜ਼ ਦੱਸ ਰਹੇ, ਅਸੀਂ ਨਹੀਂ ਕਹਿ ਰਹੇ ਕਿ ਕਿੰਨੀ ਡਿਸਓਨੈਸਟ ਇਨਵੈਸਟੀਗੇਸ਼ਨ ਹੈ। ਇਹ ਜੱਜਮੈਂਟ ਦੇ ਆਰਡਰ 'ਚ ਹੈ। This is the bail order, ਜਿਹਦੇ 'ਚ ਕੀ ਲਿਖ ਰਹੇ ਨੇ? Learned counsel for applicant has submitted that present case is of no injury case and 307 ਨਹੀਂ ਬਣਦੀ, ਇਹ ਮੁਲਜ਼ਮ ਦਾ ਵਕੀਲ ਕਹਿ ਰਿਹਾ। Till date, sanction under section 39 of Arm Act has not been obtained. ਜਦ ਆਰਮਜ਼ ਐਕਟ ਦਾ ਪਰਚਾ ਹੋਵੇ, ਉਹਦੇ ਲਈ ਸਪੈਸ਼ਲ ਪਰਮਿਸ਼ਨ ਲੈਣੀ ਪੈਂਦੀ ਹੈ। ਤੁਸੀਂ ਕਿੱਡੀ ਵੱਡੀ ਅੰਡਰਸਟੈਂਡਿੰਗ ਹੈ ਕ੍ਰਾਈਮ ਕਮਿਟ ਕਰਨ ਵਾਲੇ ਵਿੱਚ ਤੇ ਸਟੇਟ ਵਿੱਚ ਕਿ ਡਿਫੈਕਟਿਵ ਚਲਾਨ ਉਹ ਪਰਮਿਸ਼ਨ ਲਏ ਬਿਨਾ, ਜੱਜ ਕਹਿੰਦਾ ਮੈਂ ਕੌਗਨੀਜ਼ੈਂਸ ਨਹੀਂ ਲੈ ਸਕਦਾ ਇਸ ਆਫੈਂਸ ਦਾ, ਕਿਉਂ ਸੈਕਸ਼ਨ 39 ਵਿੱਚ ਇਹਦੇ ਵਿੱਚ ਸੈਂਕਸ਼ਨ ਹੀ ਨਹੀਂ ਲਈ ਇਹਨਾਂ ਨੇ। ਫਿਰ ਉੱਥੇ ਇਦੂੰ ਵੱਧ ਕੀ ਦੱਸਿਆ ਕਿ ਸੀਸੀ ਕੈਮਰੇ ਦੀ ਫੁਟੇਜ ਵੀ ਆ ਜਿਹੜੀ ਹਲੇ ਉਹ ਗਈ ਹੋਈ ਹੈ ਐਫਐਸਐਲ ਫੇਜ਼ ਮੋਹਾਲੀ ਲਈ, ਉਹ ਆਈ ਨਹੀਂ ਤੇ ਅਸੀਂ ਅਕਿਊਜ਼ਡ ਨੂੰ ਸਪਲਾਈ ਨਹੀਂ ਕਰ ਸਕੇ। Who is to supply this? State concede ਕਰ ਰਹੀ ਹੈ ਕਿ ਪਿਛਲੇ ਸਾਰੇ ਕੇਸਾਂ 'ਚ ਬਰੀ ਹੋ ਚੁੱਕਾ, ਕੰਸੀਡ ਕਰ ਰਹੀ ਹੈ। Person who was involved in heinous crimes. ਉਸ ਤੋਂ ਬਾਅਦ ਅੱਗੇ ਜਿਹੜੀ ਇੰਟਰਸਟਿੰਗ ਗੱਲ ਹੈ, ਜੱਜ ਸਾਹਿਬ ਲਿਖਦੇ ਹੈ ਕਿ ਜਿਹੜਾ ਇੰਪੋਰਟੈਂਟ ਵਿਟਨੈਸ ਸੀ, ਉਹਦੀ ਹੁਣ ਤੱਕ ਸਟੇਟਮੈਂਟ ਨਹੀਂ ਰਿਕਾਰਡ ਕੀਤੀ ਗਈ। ਇਹ ਕਹਿ ਰਿਹਾ the challan has already been presented present against, however, strangely, till date, till the filing of the challan, police has not recorded the statement of main victim, namely Sardar Sukhbir Singh. ਇਹ ਅਕਾਲੀ ਦਲ ਨਹੀਂ ਕਹਿ ਰਿਹਾ, ਜੱਜ ਕਹਿ ਰਿਹਾ, which raises doubts about the manner in which the prosecution is concluded. Now it is the judicial officer giving finding ਕਿ ਚੋਰ ਤੇ ਚੌਕੀਦਾਰ ਰਲ ਗਏ। ਹੁਣ ਅੱਜ ਸਾਡਾ ਤੁਹਾਡੇ ਕੋਲ ਪ੍ਰੈਸ ਕਾਨਫਰੰਸ ਆ ਕੇ ਕਰਨ ਦਾ ਇੱਕੋ ਮਕਸਦ ਹੈ ਕਿ ਇਸ ਸਟੇਟ ਦੇ ਵਿੱਚ, ਜਿਹਦੇ ਵਿੱਚ ਸਟੇਟ ਐਨੀ ਘਟੀਆ ਹਰਕਤ ਤੱਕ ਆ ਜਾਵੇ ਕਿ ਉਹ ਆਪਣੇ ਪੋਲੀਟੀਕਲ ਓਪੋਨੈਂਟਸ ਨੂੰ ਟੋਲਰੇਟ ਨਾ ਕਰਦੀ ਹੋਈ ਫਿਜ਼ੀਕਲ ਐਲੀਮੀਨੇਸ਼ਨ ਤੱਕ ਜਾ ਰਹੀ ਹੈ, who can feel safe in this state?
ਇੱਥੇ ਹੀ ਨਹੀਂ ਗੱਲ, ਚਲਾਨ ਪੇਸ਼ ਕਰਤਾ। ਅਸੀਂ ਜਦ ਪਹਿਲੇ ਦਿਨ ਕਿਹਾ ਸੀ ਕਿ we have no faith in the Amritsar Police, ਐਨੇ ਲੰਬੇ ਕੈਰੀਅਰ ਚ ਅੱਜ ਪਹਿਲਾ ਕੇਸ ਹੈ, ਪਹਿਲਾ ਕੇਸ ਕਿ ਜਿੱਥੇ ਟਾਇਰ ਫਟਣ ਨੂੰ ਪਟਾਕੇ ਨੂੰ ਕਹਿੰਦੇ ਆ, ਉੱਥੇ ਡੀਜੀਪੀ ਵਿਜ਼ਿਟ ਕਰ ਰਿਹਾ। ਜਿੱਥੇ ਪੰਜ ਟਾਈਮ ਰਹੇ ਚੀਫ ਮਿਨਿਸਟਰ ਦਾ ਬੇਟਾ ਤੇ ਦੋ ਟਾਈਮ ਰਹੇ ਆਪ Deputy Chief Minister, former Union Minister, party ਦਾ ਪ੍ਰੈਜ਼ੀਡੈਂਟ ਤੇ ਅਟੈਕ ਹੁੰਦਾ ਹੈ ਤੇ ਹਰਮੰਦਰ ਸਾਹਿਬ ਤੇ ਹਮਲਾ ਹੁੰਦਾ ਹੈ, ਉੱਥੇ even the commissioner is not interested to visit and meet the aggrieved person, 100 metre ਤੋਂ ਮੁੜ ਜਾਂਦਾ ਹੈ। ਇਸ ਤੋਂ ਵੱਧ ਕੋਈ ਐਵੀਡੈਂਸ ਦੀ ਲੋੜ ਹੈ ਕਿ it is a state sponsored? ਇਹਨੂੰ ਕੋਈ ਕੁਝ ਕਹੀ ਜਾਵੇ, ਕਿਸੇ ਨੇ ਨਹੀਂ ਕਰਾਇਆ, ਸਟੇਟ ਨੇ ਕਰਾਇਆ। ਸਟੇਟ ਕਿਹਦੇ ਨਾਲ ਰਲੀ ਹੋਈ ਹੈ, ਇਹ ਸਾਹਮਣੇ ਆ। ਹੁਣ ਗੱਲ ਇਹ ਆ ਗਈ ਇੱਥੇ ਕਿ ਅਸੀਂ ਬਿਲਕੁਲ ਕਲੀਅਰ ਹੈ ਇਸ ਗੱਲ ਤੇ ਕਿ ਜਿਵੇਂ ਸਟੇਟ ਡਿਸਓਨੈਸਟ ਹੈ, ਜਿਵੇਂ ਸਟੇਟ ਬੇਈਮਾਨ ਹੈ, ਅਸੀਂ ਕਹਿੰਦੇ ਹਾਂ ਕਿਉਂ ਡਰਾਮਾ ਕਰਦੇ ਹੋ, ਲੋਕਾਂ ਨੂੰ ਐਵੇਂ ਵੇਸਟ ਕਰਦੇ ਹੋ? ਤੁਸੀਂ ਕੈਂਸਲੇਸ਼ਨ ਭਰ ਦਿਓ ਮੁਲਜ਼ਮ ਦੇ ਉਲਟ ਯਾਰ। ਤੁਸੀਂ ਕਹੋ ਸੁਖਬੀਰ ਸਿੰਘ ਝੂਠ ਬੋਲਿਆ, ਨਾ ਉੱਥੇ ਗੋਲੀ ਚੱਲੀ। ਮੈਂ ਹੈਰਾਨ ਜੱਜ ਸਾਹਿਬ ਤੇ ਵੀ ਹਾਂ ਯਾਰ, ਕੋਰਟਸ ਸੂਓ ਮੋਟੋ ਨੋਟਿਸ ਲੈਂਦੀਆਂ ਨੇ, ਜਿੱਥੇ ਲਾਈਵ ਟੈਲੀਵਿਜ਼ਨ ਤੇ ਇਹ ਟੈਲੀਕਾਸਟ ਹੋਇਆ ਸਾਰਾ ਐਕਸ਼ਨ, ਕਿਵੇਂ ਸਾਰੀਆਂ minutes of the happenings are shown on the electronic media, and the learned judge is not taking note of that. Prosecutor ਇੱਕ ਏਡੀਏ ਭੇਜ ਕੀਤਾ ਨਹੀਂ, ਇਹੋ ਜਿਹੇ ਇੰਪੋਰਟੈਂਟ ਡਿਸਟ੍ਰਿਕਟ ਅਟਾਰਨੀ ਆਪ ਕਰਦਾ ਹੁੰਦਾ। ਮੈਂ ਨਿੱਕੇ ਨਿੱਕੇ ਕੇਸਾਂ 'ਚ ਦੇਖਿਆ ਜਿੱਥੇ ਸਟੇਟ ਦਾ ਮਾੜਾ ਜਿਹਾ ਇੰਟਰਸਟ ਹੋਵੇ, ਸਪੈਸ਼ਲ ਕਾਉਂਸਲ ਇੰਗੇਜ ਕਰਾਉਂਦੇ ਨੇ, and they are not worried about a person of that stature. ਜੇ ਸਟੇਟ ਕਾਤਲਾਨਾ ਹਮਲੇ ਕਰਾਉਣ ਲੱਗੂਗੀ ਤਾਂ ਦੱਸੋ ਕੌਣ ਰੱਖਾ? But we are not scared, ਕਿਉਂਕਿ ਭੈ ਕਾਹੂ ਕੋ ਦੇਤ ਨਾ ਹੈ ਭੈ ਮਾਨਤਾ, ਨਾ ਕਿਸੇ ਨੂੰ ਡਰਾਉਣੇ ਨਾ ਡਰਦੇ ਆ। ਪਰ ਅਸੀਂ ਲੋਕਾਂ ਨੂੰ ਇਹ ਗੱਲ ਜ਼ਰੂਰ ਦੱਸਣੀ ਚਾਹੁੰਦੇ ਹਾਂ ਕਿ ਜਿਹੜੀ ਸਟੇਟ ਤੋਂ ਤੁਸੀਂ ਤਵੱਕੋ ਤੁਸੀਂ ਰੱਖਦੇ ਹੋ ਕਿ ਤੁਹਾਨੂੰ ਪ੍ਰੋਟੈਕਟ ਕਰੂਗੀ, ਉਹ ਤੁਹਾਡੀ ਕਾਤਲ ਹੋ ਸਕਦੀ ਹੈ।
ਹਾਰ ਪਾ ਕੇ ਬਾਹਰ ਲਿਆਂਦਾ ਜਾ ਰਿਹਾ, ਹਾਰ ਪਾ ਕੇ, ਹਾਰ ਪਾ ਕੇ ਬਾਹਰ ਲਿਆਂਦਾ ਜਾ ਰਿਹਾ।
ਤੇ ਆ ਹੋਈ ਆ ਜੱਜ ਸਾਹਿਬ ਨੇ। ਅਸੀਂ ਅੱਜ ਵੀ ਮੰਗ ਕਰਦੇ ਹਾਂ ਲਾਟ ਸਾਹਿਬ ਤੋਂ ਵੀ, ਡੀਜੀਪੀ ਤੋਂ ਵੀ ਕਿ we have no faith in the Punjab Police. Case should be immediately transferred to NIA. Further investigation ਕਰਕੇ ਚਲਾਨ ਪੇਸ਼ ਕੀਤਾ ਜਾਵੇ, ਕਨਸਪੀਰੇਟਰ ਕੌਣ ਆ ਉਹ ਸਾਹਮਣੇ ਲਿਆਂਦਾ ਜਾਵੇ। ਜੇ ਉਹਦੇ ਸਟੇਟ ਨਾ ਕਟਹਿਰੇ ਖੜੇ ਤਾਂ ਸਾਨੂੰ ਫੜ ਲੈਣਾ।
ਦੇਖੋ, ਇੱਕ ਗੱਲ ਕੀ ਹੁੰਦੀ ਹੈ, ਇੱਕ ਇੰਸਟਾਂਸ ਹੈ ਜਿਹੜਾ ਇਨਕਰੇਜ ਕਰਦਾ। ਅੱਜ ਅਰਸ਼ ਕਲੇਰ ਨੂੰ ਇੱਕ ਪੰਜਾਬ ਦੇ ਮੌਜੂਦਾ ਸੀਨੀਅਰ ਆਫੀਸਰ ਦਾ ਟੈਲੀਫੋਨ ਆਉਂਦਾ ਪਿਆ ਤੇ ਉਹ ਜਿਵੇਂ ਥ੍ਰੈਟ ਕਰਦਾ ਹੈ ਅਰਸ਼ ਕਲੇਰ ਨੂੰ, ਅੱਗੇ ਉਹਨੂੰ ਬਾਅਦ ਚ ਪਿਕ ਕਰਦੇ ਆ। ਪਹਿਲਾਂ ਅਰਸ਼ ਕਲੇਰ ਸਾਹਿਬ ਨੂੰ ਮੈਂ ਕਹੂੰਗਾ ਕਿ ਉਹ ਸਾਰੀ ਰਿਕਾਰਡਿੰਗ ਸੁਣਾਓ। ਉਹ ਤੁਸੀਂ ਸੁਣੋ ਰਿਕਾਰਡਿੰਗ, ਬੜੀ ਇੰਟਰਸਟਿੰਗ ਆ।
ਹੌਸਲੇ ਕਿਵੇਂ ਬੁਲੰਦ ਹੋਏ ਆ।
ਉਹ ਰਿਕਾਰਡਿੰਗ ਕਰ ਲਓ ਸ਼ੁਰੂ,
ਮੈਂ ਉਹ ਵੀ ਕਰਦਾ ਜੀ।
ਬਾਅਦ ਚ ਬੋਲਣਾ, ਫਿਰ ਰਿਕਾਰਡਿੰਗ ਸੁਣਾਓ ਪਹਿਲਾਂ ਹੀ ਕਰੀ ਆ। ਪਹਿਲਾਂ ਰਿਕਾਰਡਿੰਗ ਸੁਣੋ, ਫਿਰ ਦੱਸਣਗੇ। ਆ ਮਾਈਕ ਹੈਗਾ ਜੀ, ਮਾਈਕ ਹੈਗਾ ਇਹ ਤੇ ਕਰੋ।
ਕੌਣ ਬੋਲ ਰਿਹਾ ਬ੍ਰਦਰ?
ਬ੍ਰਦਰ ਦੀ ਨਹੀਂ ਗੱਲ, ਮੈਂ ਜਤਿੰਦਰ ਸਿੰਘ ਭੰਗੂ ਬੋਲ ਰਿਹਾ।
ਹਾਂ, ਦੱਸੋ।
ਹਾਂ, ਤੂੰ ਕਹਿੰਦਾ ਉੱਥੇ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਅੰਮ੍ਰਿਤਪਾਲ ਦੀਆਂ ਮੀਟਿੰਗਾਂ ਹੁੰਦੀਆਂ।
ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ?
ਮੈਂ ਅੰਮ੍ਰਿਤਪਾਲ ਦਾ ਬੰਦਾ।
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਹਾਂ,
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਤੋਂ ਕਹਿਣ ਦਾ ਕੀ ਮਤਲਬ ਆ?
ਮੈਂ ਅੰਮ੍ਰਿਤਪਾਲ ਦਾ ਨਾਂ ਲਿਆ? ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਤੁਹਾਡਾ ਆ ਕੇ ਕਹਿੰਦਾ ਜੀ ਹਾਂ, ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ। ਮੈਂ ਤਾਂ ਨਾਂ ਹੀ ਨਹੀਂ ਲਿਆ। ਪਹਿਲਾਂ ਉਹਨੂੰ ਚੈੱਕ ਕਰੋ ਗੱਲ ਨੂੰ, ਫੇਰ ਗੱਲ ਕਰੋ।
ਥੋੜਾ ਹੀ ਆ ਰਿਹਾ ਫਾਇਦਾ ਥੋੜਾ ਵਾ।
ਹੈਂ? ਨਹੀਂ, ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ?
ਨਾ ਮੈਂ ਬੰਦੇ ਬਹੁਤ ਮਾਰੇ ਆ, ਇਹਨਾਂ ਜਿਹਨੂੰ ਮਰਜ਼ੀ ਪੁੱਛ ਲਈ, ਚਾਹੇ ਤੇਰੇ ਫਾਦਰ ਨੂੰ, ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲਾ। ਅੱਜ ਵੀ ਮੇਰਾ ਨਾਮ ਬੋਲਦਾ, 54 ਬੰਦਿਆਂ ਚੋਂ 50 ਮਾਰੇ ਉਹਨੇ, 4 ਅਜੇ ਪਏ ਆ ਤੇਰੇ ਫਾਦਰ ਦਾ ਯਾਰ। ਤੇ ਮੈਂ ਕਿਸੇ ਤੋਂ ਨਹੀਂ ਡਰਦਾ, ਮੇਰੀ ਗੱਲ ਸੁਣ ਲੈ।
ਨਹੀਂ, ਕਿਹਨੇ ਬੰਦੇ ਮਾਰੇ ਨੇ?
ਹਾਂ, ਮੈਂ ਮਾਰਿਆ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਅੱਗੇ ਤੋਂ ਮੇਰੇ ਨਾਲ ਪੰਗਾ ਲਿਆ ਤਾਂ।
ਅੱਛਾ
ਕਹਿੰਦਾ ਜਾ ਕੇ ਸੁਖਬੀਰ ਨਾਲ ਗੱਲ ਕਰਾ ਦੇ, ਜਿਹਦਾ ਲਾ ਕੇ ਬੈਠਾ ਤਾਂ ਉਹਨੂੰ ਵੀ ਪਤਾ, ਉਹਨੂੰ ਕਹਿੰਦਾ ਸੀ ਬੰਬ ਚਲਾ ਦੂੰਗਾ
ਅੱਛਾ ਅੱਛਾ
ਵਿਆਹ ਤੇ ਆਇਆ। ਹਾਂ, ਉਹਨੂੰ ਪਤਾ ਵੀ ਮੈਂ ਚਲਾਉਣ ਜੋਗਾ ਹੈਗਾ, ਮੈਂ ਆਪਣੇ ਮੋਢੇ ਤੇ ਰੱਖ ਕੇ ਚਲਾਈਆਂ ਨੇ।
ਅੱਛਾ,
ਹਾਂ, ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਵੀ ਰਿਕਾਰਡ ਕਰ ਇਹਨੂੰ ਗੱਲ ਨੂੰ।
ਕੋਈ ਗੱਲ ਨਹੀਂ, ਕਰ ਲੂੰਗਾ ਰਿਕਾਰਡ ਮੈਂ।
ਹਾਂ, ਮੈਂ ਕਰਨ ਜੋਗਾ ਤੇ ਮੈਂ ਤਾਂ ਕਹਿਣਾ।
ਯਾਰ, ਮੇਰੀ ਗੱਲ ਸੁਣ ਲਾ, ਠੀਕ ਹੈ? ਗੱਲ ਕਰਨੀ ਹੈ ਤਮੀਜ਼ ਨਾਲ ਕਰ, ਬਦਤਮੀਜ਼ ਤਾਂ ਮੇਰੇ ਨਾਲ ਕਰੀ ਨਾ, ਠੀਕ ਹੈ?
ਕੀ ਕਰਾਂ? ਤੂੰ ਅਕਾਲੀ ਦਲ ਕਰਦਾ ਵਾ, ਤੂੰ ਫੋਟੋ ਕਿਹੜੀ ਲਾਈ ਹੈ?
ਓ ਯਾਰ, ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ, ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ।
ਹਾਂ, ਤੇਰੇ ਤੋਂ ਪੁੱਛ ਕੇ ਲਾਉਣੀ ਭੈਣ, ਇਹੋ ਜਿਹੇ ਅਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ?
ਓ ਯਾਰ, ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ, ਦੱਸ ਤੂੰ।
ਤੂੰ ਕਿੱਥੋਂ ਆ ਗਿਆ ਅੱਜ ਜੰਮ ਕੇ ਕੱਲ?
ਓ ਯਾਰ, ਮੇਰੀ ਗੱਲ ਸੁਣ, ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ, ਅਕਲ ਸਿੱਖ, ਫੇਰ ਗੱਲ ਕਰੀ ਮੇਰੇ ਨਾਲ।
ਜਾਂ ਮੈਨੂੰ ਦੱਸ, ਮੈਂ ਆ ਜਾ ਜਿੱਥੇ ਆਖੇ।
ਓ ਯਾਰ, ਤੂੰ ਨਾ ਗੱਲ ਕਰਨ ਦਾ ਸਲੀਕਾ ਸਿੱਖ ਭਰਾ, ਠੀਕ ਹੈ?
ਤਰੀਕਾ ਨਹੀਂ ਸਿੱਖ ਸਕਦਾ।
ਨਹੀਂ ਸਿੱਖ ਸਕਦਾ ਤਾਂ ਫਿਰ ਨਾ ਸਿੱਖ, ਫਿਰ ਗੱਲ ਨਾ ਕਰ, ਫੋਨ ਨਾ ਕਰ। ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਰਨ ਨੂੰ, ਠੀਕ ਹੈ?
ਅੱਗੇ ਤੋਂ ਮੇਰਾ ਨਾਮ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਗਲਤ।
ਅੱਛਾ, ਤੂੰ ਗੋਲੀ ਮਾਰ ਲੇਗਾ?
ਹੁਣ ਤੁਸੀਂ ਆਹ ਸੁਣ ਲਿਆ,
ਇਹ ਬੈਕਗ੍ਰਾਉਂਡ ਦੱਸੋ।
ਇਹ ਬ੍ਰੇਕ ਦੱਸਦੇ ਆ ਸਾਰੀ ਗੱਲ। ਇਹ ਇਸ ਵੇਲੇ ਮੌਜੂਦਾ ਕਲਾਸ 1 ਆਫੀਸਰ ਹੈ, ਹੈੱਡ ਆਫ ਡਿਪਾਰਟਮੈਂਟ। ਤੁਸੀਂ ਦੇਖੋ,
ਐਗਰੀਕਲਚਰ।
ਕਿ ਗੱਲ ਕਿੱਥੇ ਪਹੁੰਚੀ ਹੋਈ ਹੈ। ਐਂਡ ਇਹ ਸਰਕਾਰ ਪੰਜਾਬ 'ਚ ਅਮਨ ਤੇ ਸ਼ਾਂਤੀ ਰੱਖਣ ਨੂੰ ਫਿਰਦੀ ਹੈ ਤੇ ਦਿੱਲੀ ਅੱਖਾਂ ਬੰਦ ਕਰੀ ਬੈਠੀ ਹੈ ਬਗਲੇ ਵਾਂਗੂ। ਉਹਨਾਂ ਨੂੰ ਮੈਂ ਪੁੱਛਦਾ ਕਿ ਤੁਸੀਂ ਮਾੜੇ ਜਿਹੇ ਬਲਾਸਟ ਹੋਏ ਤੇ ਐਨਆਈਏ ਭੇਜਤੀ, ਤੇ ਜਦ ਦਰਬਾਰ ਸਾਹਿਬ ਤੇ ਹਮਲਾ ਹੋਇਆ, ਸਰਦਾਰ ਸੁਖਬੀਰ ਸਿੰਘ ਵਿਕਟਮ ਬਣੇ, ਤਾਂ ਤੁਸੀਂ ਵੀ ਸੌਂਗੇ। ਜਦ ਅੱਗ ਲੱਗੂ ਸੇਕ ਸਭ ਨੂੰ ਪਹੁੰਚਣਾ, ਸਮਝੋ, ਇਹ ਨਾ ਸਮਝਣਾ ਕਿ ਅਕਾਲੀ ਇਕੱਲੇ ਸੜਨਗੇ। ਅੱਗ ਬਖਸ਼ਦੀ ਨਹੀਂ ਹੁੰਦੀ, ਜਦ ਲੱਗ ਜਾਵੇ ਉਹਦੇ 'ਚ ਕੋਈ ਵੀ ਆ ਸਕਦਾ। ਹੁਣ ਤੁਹਾਨੂੰ ਕਲੇਰ ਸਾਹਿਬ ਸਾਰੇ ਹਾਲਾਤ ਦੱਸਣਗੇ ਡਿਟੇਲ ਕੀ ਕਿਵੇਂ ਹੋਈ ਗੱਲ ਇਹ।
ਅੱਜ ਸਵੇਰੇ ਇੱਕ ਪ੍ਰੋਮਿਨੈਂਟ ਨਿਊਜ਼ ਚੈਨਲ ਤੇ ਫੋਨੋ ਚੱਲ ਰਿਹਾ ਸੀ, ਜਿਹੜਾ ਕਿ ਭੂੰਦੜ ਸਾਹਿਬ ਨੇ ਸਟੇਟਮੈਂਟ ਦਿੱਤੀ ਹੈ ਪੰਥਕ ਏਕੇ ਦੀ, ਉਹਨੂੰ ਲੈ ਕੇ। ਉਹਦੇ ਦੌਰਾਨ ਦੂਜੇ ਪਾਸੋਂ ਚਰਨਜੀਤ ਸਿੰਘ ਬਰਾੜ ਸੀ। ਚਲੋ ਅਸੀਂ ਆਪਸ ਦੇ ਵਿੱਚ ਫੋਨੋ ਤੇ ਗੱਲ ਕਰ ਰਹੇ ਸੀ। ਮੈਂ ਇੱਕ ਨੁਕਤਾ ਉੱਥੇ ਚੱਕਿਆ ਕਿ ਜਿਹੜਾ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਸੁਧਾਰ ਲਹਿਰ ਦੀਆਂ ਮੀਟਿੰਗਾਂ ਹੋ ਰਹੀਆਂ ਨੇ, ਇਹ ਮੀਟਿੰਗਾਂ ਨਹੀਂ ਹੋਣੀਆਂ ਚਾਹੀਦੀਆਂ। ਜਿਹਦੇ ਤੇ ਚਰਨਜੀਤ ਬਰਾੜ ਭੜਕ ਗਏ ਤੇ ਕਹਿੰਦੇ ਹਾਂ, ਅਸੀਂ ਮੰਡੀ ਬੋਰਡ ਦੇ ਦਫ਼ਤਰ ਮੀਟਿੰਗਾਂ ਕਰਦੇ ਹਾਂ, ਉੱਥੇ ਤੁਹਾਡੇ ਪਾਰਟੀ ਦਾ ਜਨਰਲ ਸਕੱਤਰ ਕਰਨੈਲ ਸਿੰਘ ਪੀਰ ਮੁਹੰਮਦ ਵੀ ਹੁੰਦਾ, ਅਸੀਂ ਤਾਂ ਮੀਟਿੰਗਾਂ ਕਰਾਂਗੇ। ਮੇਰਾ ਬੜਾ ਸਿੱਧਾ ਜਿਹਾ ਸਵਾਲ ਸੀ ਕਿ ਸਰਕਾਰ ਆਪਣੇ ਦਫ਼ਤਰ, ਸਰਕਾਰੀ ਦਫ਼ਤਰ ਕੀ ਸੁਧਾਰ ਲਹਿਰ ਦੀ ਮੀਟਿੰਗਾਂ ਨੂੰ ਦੇ ਰਹੀ ਹੈ? ਉਹ ਤੋਂ ਬਾਅਦ ਤਕਰੀਬਨ ਘੰਟੇ ਡੇਢ ਬਾਅਦ 1:13 ਦੀ ਮੇਰੇ ਕੋਲ ਕਾਲ ਹੈ। ਮੈਨੂੰ WhatsApp ਤੇ ਕਾਲ ਆਉਂਦੀ ਹੈ ਤੇ ਮੇਰੇ ਫੋਨ ਚੱਕਦੇ ਸਾਰ ਹੀ ਸਾਹਮਣੇ ਵਾਲਾ ਬੰਦਾ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ। ਔਰ ਤਾਂ ਹੀ ਮੈਂ 1 ਮਿੰਟ, ਕਿਉਂਕਿ ਮੈਨੂੰ ਥੋੜਾ 1 ਮਿੰਟ ਲੱਗਿਆ ਆਪਣਾ ਦੂਜਾ ਫੋਨ ਔਨ ਕਰਨ ਨੂੰ, ਉਹਦੀ ਕੈਮਰਾ ਰਿਕਾਰਡਿੰਗ ਕਰਨ ਨੂੰ। ਉਸ ਤੋਂ ਬਾਅਦ ਮੈਂ ਪੁੱਛਿਆ ਕਿ ਤੂੰ ਬੋਲ ਕੌਣ ਰਿਹਾ? ਉਹ ਮੈਨੂੰ ਕਹਿੰਦਾ ਮੈਂ ਜਤਿੰਦਰ ਸਿੰਘ ਭੰਗੂ ਬੋਲ ਰਿਹਾ। ਹੁਣ ਇਹ ਜਤਿੰਦਰ ਸਿੰਘ ਭੰਗੂ ਕੌਣ ਹੈ? ਇਹ ਮੰਡੀ ਬੋਰਡ ਦਾ ਚੀਫ ਇੰਜੀਨੀਅਰ ਹੈ ਤੇ ਆਪਣੇ ਆਪ ਨੂੰ ਰਿਕਾਰਡਿੰਗ ਦੇ ਵਿੱਚ ਹੀ ਦੱਸ ਰਿਹਾ ਮੈਂ ਅੰਮ੍ਰਿਤਪਾਲ ਦਾ ਬੰਦਾ, ਉਹਦੇ ਨਾਲ ਨੇੜਤਾ। ਮੈਂ ਕਹਿੰਦਾ 50 ਬੰਦੇ ਮਾਰੇ ਨੇ, 4 ਰਹਿੰਦੇ ਨੇ, ਹੁਣ ਤੇਰਾ ਵੀ ਨਾਮ ਹੈ, ਤੇਰੇ ਵੀ ਗੋਲੀ ਮਾਰੂੰਗਾ। ਇਹ ਜਤਿੰਦਰ ਭੰਗੂ ਕਹਿ ਰਿਹਾ, ਸਰਕਾਰ ਦਾ ਚੀਫ ਇੰਜੀਨੀਅਰ ਜਿਹੜਾ ਮੰਡੀ ਬੋਰਡ ਦੀ ਇੱਕ ਟੌਪ ਪੋਸਟ ਤੇ ਬੈਠਾ ਹੈ, ਜਿਹੜਾ ਐਡਮਿਟਡਲੀ ਆਪਣੇ ਆਪ ਨੂੰ ਕਹਿੰਦਾ ਮੈਂ ਅੰਮ੍ਰਿਤਪਾਲ ਦਾ ਸਾਥੀ ਹਾਂ, ਸਿਰਫ ਇਸੇ ਗੱਲ ਤੇ ਭੜਕਿਆ ਕਿ ਜੀ ਮੰਡੀ ਬੋਰਡ ਦੇ ਦਫ਼ਤਰ, ਕਹਿੰਦਾ ਤੂੰ ਕਿੱਦਾਂ ਨਾਂ ਲੈਤਾ ਕਿ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਮੀਟਿੰਗਾਂ ਹੁੰਦੀਆਂ, ਅੱਜ ਤੋਂ ਬਾਅਦ ਤੇਰੀ ਜ਼ੁਬਾਨ ਤੇ ਮੰਡੀ ਬੋਰਡ ਦਾ ਨਾਂ ਆ ਗਿਆ ਤਾਂ ਤੇਰੇ ਗੋਲੀ ਵੱਜੂਗੀ। ਮੈਂ ਪਹਿਲਾਂ ਉਰੀ ਰੁਕ ਕੇ ਕਹਿਣਾ, ਮੈਂ ਫੇਰ ਦੁਬਾਰਾ ਕਹਿਣਾ, ਭੰਗੂ ਸਾਹਿਬ ਜਿੱਥੇ ਬੈਠੇ ਹੋ ਦੇਖ ਲਓ, ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਸੁਧਾਰ ਲਹਿਰ ਦੇ ਲੀਡਰਾਂ ਨਾਲ ਗੁਪਚੁਪ ਮੀਟਿੰਗਾਂ ਹੁੰਦੀਆਂ ਨੇ, ਜਿਹਦੇ ਗਵਾਹ ਹਾਈ ਕੋਰਟ ਦੇ ਬਹੁਤ ਸਾਰੇ ਵਕੀਲ ਨੇ। ਤੇ ਜਿੱਦਣ ਕਿਸੇ ਨੇ ਗੋਲੀ ਮਾਰਨੀ ਹੈ, ਨਾ ਅਸੀਂ ਕਿਸੇ ਤੋਂ ਡਰਦੇ ਹਾਂ ਨਾ ਡਰੀਏ। ਆ ਦਫ਼ਤਰ ਦੇ ਬਾਹਰ ਬੈਠੇ ਹਾਂ, ਪਰ ਗੱਲ ਇੰਨੀ ਹੈ, ਅੱਖ 'ਚ ਅੱਖ ਪਾ ਕੇ ਉਰੇ ਮੱਥੇ 'ਚ ਜਾਂ ਛਾਤੀ 'ਚ ਗੋਲੀ ਮਾਰੀਂ, ਲੁਕ ਛਿਪ ਕੇ ਆ ਕੇ ਪਿੱਠ ਤੇ ਗੋਲੀ ਨਾ ਮਾਰੀਂ।
ਔਰ ਦੂਸਰੀ ਗੱਲ, ਉੱਥੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਥ੍ਰੈਟ ਕਰ ਰਿਹਾ ਕਿ ਪਤਾ ਸੀ ਮੈਂ ਆ ਕੇ ਵਿਆਹ 'ਚ ਬੰਬ ਚਲਾ ਦੇਣਾ ਹੈ, ਮੈਂ ਗੋਲੀਆਂ ਚਲਾਊਂ। ਮੈਂ ਸਮਝਣਾ ਚਾਹ ਰਿਹਾ ਕਿ ਇਹ ਜਿਹੜੇ ਸੁਧਾਰ ਲਹਿਰ ਦੇ ਲੀਡਰ ਨੇ, ਮੇਰਾ ਤਾਂ ਚਰਨਜੀਤ ਬਰਾੜ ਨੂੰ ਵੀ ਸਿੱਧਾ ਸਵਾਲ ਹੈ ਕਿ ਉੱਥੇ ਕਮਰੇ 'ਚ ਕਿਹੜੀਆਂ ਐਸੀਆਂ ਮੀਟਿੰਗਾਂ ਹੋ ਰਹੀਆਂ ਨੇ ਜਿਹੜੇ ਤੁਹਾਨੂੰ ਇੰਨਾ ਲੋਹਾ ਲਾਖਾ ਹੋਣਾ ਪੈਂਦਾ ਕਿ ਤੁਸੀਂ ਗੋਲੀਆਂ ਮਾਰਨ ਤੱਕ ਜਾ ਰਹੇ ਹੋ। ਤੁਸੀਂ ਅਕਾਲੀ ਦਲ ਤੇ ਇਸ ਤਰੀਕੇ ਅਗਰ ਤੁਸੀਂ ਕਬਜ਼ਾ ਕਰਨਾ ਚਾਹੁੰਦੇ ਹੋ, ਸਰਕਾਰ ਨਾਲ ਰਲ ਕੇ ਜਾਂ ਏਜੰਸੀਆਂ ਨਾਲ ਰਲ ਕੇ, ਇਹ ਕਿਹੜੇ ਪਾਸੇ ਨੂੰ ਪੰਜਾਬ ਲੈ ਕੇ ਜਾ ਰਹੇ ਹੋ? ਹੁਣ ਸਟੇਟ ਸਪਾਂਸਰਡ ਸ਼ੁਰੂ ਹੋ ਗਿਆ। ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਾਤਲਾਨਾ ਹਮਲਾ ਤੇ ਹੁਣ ਸਰਕਾਰ ਦੇ, ਪੰਜਾਬ ਸਰਕਾਰ ਦੇ ਮੌਜੂਦਾ ਸਿਟਿੰਗ ਅਫਸਰ ਸਿੱਧਾ ਇਹ ਗੱਲ ਕਹਿਣ ਕਿ ਤੈਨੂੰ ਗੋਲੀ ਮਾਰਾਂਗੇ, ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਵੀ ਸਪਸ਼ਟੀਕਰਨ ਦੇਣ ਕਿ ਕੀ ਮੰਡੀ ਬੋਰਡ ਦਾ ਦਫ਼ਤਰ ਇਹ ਸਾਜ਼ਿਸ਼ਾਂ ਰਚਣ ਵਾਸਤੇ ਰੱਖਿਆ ਹੋਇਆ? ਕੀ ਪੰਜਾਬ ਸਰਕਾਰ ਆਪ ਇਹ ਚੀਜ਼ਾਂ ਨੂੰ ਸ਼ਹਿ ਦੇ ਰਹੀ ਹੈ ਕਿ ਅਸੀਂ ਉੱਥੇ ਸਾਜ਼ਿਸ਼ਾਂ ਕਰਾਂਗੇ ਤੇ ਜਿਹੜੇ ਸਾਡੇ ਪੋਲੀਟੀਕਲ ਓਪੋਨੈਂਟ ਹੈ ਉਹ ਤੇ ਗੋਲੀ ਮਾਰਾਂਗੇ? ਸੋ ਗੋਲੀਆਂ ਜੀ ਸਦਕੇ ਮਾਰੋ, ਗੋਲੀਆਂ ਖਾਣ ਨੂੰ ਖੜੇ ਆ। ਅੱਗੇ ਬਥੇਰਾ ਇਸ ਧਰਤੀ ਤੇ ਖੂਨ ਡੁੱਲ ਗਿਆ, ਜੇ ਸਾਡਾ ਵੀ ਡੁੱਲ ਜੂ ਕੋਈ ਗੱਲ ਨਹੀਂ, ਪਰ ਸ਼ਾਇਦ ਇੱਕ ਕਤਰਾ ਵੀ ਕਦੇ ਇਸ ਧਰਤੀ ਤੇ ਆ ਕੇ ਉਹ ਜਾਗ ਲਾ ਦੂਗਾ ਜਿਹੜੀ ਧਰਤੀ ਤੁਹਾਡੇ ਵਰਗੇ ਦਰਿੰਦਿਆਂ ਨੂੰ ਉਰੋਂ ਭਜਾ ਦੂਗੀ। ਸੋ ਨਾ ਸ਼੍ਰੋਮਣੀ ਅਕਾਲੀ ਦਲ ਕਦੇ ਡਰਿਆ। ਸਾਡੇ ਪੁਰਖਿਆਂ ਨੇ ਸਾਨੂੰ ਇਹੀ ਸਿਖਾਇਆ ਕਿ ਸ਼ਹੀਦਾਂ ਦੀ ਜਥੇਬੰਦੀ ਹੈ, ਇਹ ਸ਼ਹੀਦੀਆਂ ਦੇ ਕੇ ਹੀ ਬਣੀ ਹੈ ਤੇ ਸ਼ਹੀਦੀਆਂ ਦੇ ਕੇ ਹੀ ਇਹਦਾ ਸਰਵਾਈਵਲ ਹੈ ਤੇ ਸ਼ਹੀਦੀਆਂ ਦੇ ਕੇ ਹੀ ਇਹ ਜਿਉਂਦੀ ਰਹੀ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਜਾਊ।
ਅੱਛਾ, ਅਸੀਂ ਇਸ ਘਟਨਾ ਨੂੰ ਜਿਹੜਾ ਪਾਰਟੀ ਦੇ ਵਿੱਚ ਵੀ ਡਿਸਕਸ ਕੀਤਾ, ਕਿਉਂਕਿ ਕਾਫੀ ਲੀਡਰਸ਼ਿਪ ਸਾਡੀ ਅੱਜ ਚੰਡੀਗੜ੍ਹ ਦੇ ਵਿੱਚ ਨਾ ਹੋਣ ਕਰਕੇ, ਕਿਉਂਕਿ ਕੱਲ ਨੂੰ ਬਜਟ ਸੈਸ਼ਨ ਵੀ ਹੈ ਐਸਜੀਪੀਸੀ ਦਾ, ਇਸ ਕਰਕੇ ਇੱਕ ਤਾਂ ਹੁਣੇ ਹੀ ਅਸੀਂ ਡੀਜੀਪੀ ਸਾਹਿਬ ਨਾਲ ਟੈਲੀਫੋਨ ਤੇ ਗੱਲ ਕੀਤੀ ਸੀ ਔਰ 4:45 ਵਜੇ ਉਹਨਾਂ ਨੇ ਜਿਹੜੇ ਏਡੀਜੀਪੀ ਲਾਅ ਐਂਡ ਆਰਡਰ ਹੈ ਸਾਡੇ ਅਰਪਿਤ ਸ਼ੁਕਲਾ, DGP law and order, ਉਹਨਾਂ ਦੇ ਨਾਲ ਅਸੀਂ ਮੀਟਿੰਗ ਰੱਖੀ ਹੈ ਤੇ ਇਹ ਸਾਰੀ ਜਿਹੜੀ ਘਟਨਾ ਹੋਈ ਹੈ ਅਰਸ਼ਦੀਪ ਸਿੰਘ ਕਲੇਰ ਦੇ ਨਾਲ, ਇਹ ਅਸੀਂ ਜਾ ਕੇ ਜਿਹੜੀ ਵੀਡੀਓ ਕਲਿੱਪ ਸਮੇਤ ਜਿਹੜੀ ਹੈ ਉਹਨਾਂ ਨੂੰ ਦਿਆਂਗੇ ਕਿ ਇਹ ਸਾਰੀ ਗੱਲ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਦੂਜਾ ਇਹ ਹੈ ਕਿ ਅਸੀਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਵੀ ਇਸ ਇਸ਼ੂ ਤੇ ਮਿਲਾਂਗੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਤੇ ਸਰਦਾਰ ਬਲਵਿੰਦਰ ਸਿੰਘ ਭੁੱਲਰ ਸਾਹਿਬ ਦੋਨੇ ਚੰਡੀਗੜ੍ਹ ਦੇ ਵਿੱਚ ਨਹੀਂ ਹੈ। ਇਸ ਕਰਕੇ ਅਸੀਂ ਟਾਈਮ ਲੈ ਕੇ ਗਵਰਨਰ ਸਾਹਿਬ ਕੋਲੇ ਤੇ ਸਾਰੀ ਜਿਹੜੀ ਪਾਰਟੀ ਹੈ ਉਹ ਸਰਦਾਰ ਅਰਸ਼ਦੀਪ ਸਿੰਘ ਕਲੇਰ ਦੇ ਨਾਲ ਚਟਾਨ ਵਾਂਗੂ ਖੜੀ, ਕਿਉਂਕਿ ਪਾਰਟੀ ਦਾ ਪੱਖ ਰੱਖਣਾ ਇਹ ਕੋਈ ਗੁਨਾਹ ਨਹੀਂ ਹੁੰਦਾ। ਔਰ ਹਮੇਸ਼ਾ ਜਿਹੜਾ ਸਾਡੇ ਚੀਫ ਸਪੋਕਸਪਰਸਨ ਹੋਣ ਦੇ ਨਾਤੇ ਹਮੇਸ਼ਾ ਹੀ ਬੜੇ ਸੈਂਸੀਬਲ ਤਰੀਕੇ ਦੇ ਨਾਲ ਔਰ ਮਰਿਆਦਾ ਦੇ ਵਿੱਚ ਰਹਿ ਕੇ ਤੱਥਾਂ ਦੇ ਨਾਲ ਉਹਨਾਂ ਨੇ ਹਮੇਸ਼ਾ ਜਿਹੜਾ ਪੱਖ ਹੈ ਉਹ ਜਿਹੜਾ ਹਮੇਸ਼ਾ ਮੀਡੀਆ ਦੇ ਵਿੱਚ ਜਾ ਕੇ ਰੱਖਿਆ। ਕਦੀ ਕੋਈ ਘਟੀਆ ਬਿਆਨਬਾਜ਼ੀ ਜਾਂ ਕਿਸੇ ਦੇ ਉੱਤੇ ਘਟੀਆ ਕਟਾਕਸ਼ ਜਿਹੜਾ ਉਹ ਵੀ ਕਦੀ ਨਹੀਂ ਕੀਤਾ। ਪਰ ਪਾਰਟੀ ਦੀ ਇਮਾਨਦਾਰੀ ਦੇ ਨਾਲ ਡਿਊਟੀ ਕਰਦਿਆਂ ਇਸ ਤਰ੍ਹਾਂ ਦੀਆਂ ਧਮਕੀਆਂ ਆਉਣ, ਇਹ ਵੀ ਕਦੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਬਰਦਾਸ਼ਤ ਨਹੀਂ ਕਰੇਗਾ। ਅੱਜ ਇਹਦਾ ਨਾਂ ਲੈ ਰਹੇ ਆ, ਮੈਂ ਤਾਂ ਉਹਦਾ ਨਾਂ ਹੀ ਨਹੀਂ ਲੈਂਦਾ ਹੁੰਦਾ, ਚਰਨਜੀਤ ਬਰਾੜ ਦਾ। ਇਹਦਾ ਕੰਮ ਹੋ ਗਿਆ 24 ਘੰਟੇ ਜਿਹੜੇ ਝੂਠ ਕੂੜ ਪ੍ਰਚਾਰ ਕਰ ਕਰਕੇ ਤੇ ਸਾਰੇ ਜਿਹੜੇ ਅਕਾਲੀ ਲੀਡਰ ਆ ਉਹਨਾਂ ਨੂੰ ਨਫ਼ਰਤ ਦਾ ਪਾਤਰ ਬਣਾਉਣਾ, ਇੱਕੋ ਹੀ ਕੰਮ ਹੈ। ਇਹ ਕਿਸੇ ਨਾ ਕਿਸੇ ਦੇ ਖੂਨ ਦਾ ਪਿਆਸਾ ਤੁਰਿਆ ਫਿਰਦਾ, ਨਾ ਇਹਦੀ ਆਤਮਾ ਨੂੰ ਸ਼ਾਂਤੀ ਕਿਤੇ ਮਿਲਣੀ ਹੈ। ਇਦਾਂ ਹੀ ਭਟਕਦਾ 24 ਘੰਟੇ, ਕਦੀ ਇੱਕ ਪਾਰਟੀ 'ਚ, ਕਦੀ ਦੂਜੀ ਪਾਰਟੀ 'ਚ, ਕਦੀ ਤੀਜੀ ਪਾਰਟੀ 'ਚ। ਅੱਜ ਤੱਕ ਇਹਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੀ। ਇਹ ਸਿਰਫ ਖੂਨ ਦਾ ਪਿਆਸਾ ਤੁਰਿਆ ਫਿਰਦਾ ਕਿ ਕਿਸੇ ਨਾ ਕਿਤੇ ਸਾਜ਼ਿਸ਼ ਰਲ ਕੇ ਰਚ ਕੇ ਤੇ ਕਿਸੇ ਨਾ ਕਿਸੇ ਦਾ ਮੈਂ ਮਰਡਰ ਜਿਹੜਾ ਕਰਵਾ ਦਿਆਂ ਤੇ ਤਾਂ ਜੋ ਮੇਰੀ ਜਿਹੜੀ ਆ ਜਿੱਤ ਹੋ ਜਾਵੇ। ਇਸ ਕਰਕੇ ਇਹਨੂੰ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਸਾਜ਼ਿਸ਼ਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ 24 ਘੰਟੇ ਤੂੰ ਇਨਵਾਲਵਡ ਹੈ, ਇਹਨਾਂ ਦੇ ਵਿੱਚ ਕੁਝ ਨਹੀਂ ਰੱਖਿਆ, ਕਿਉਂਕਿ ਇਦਾਂ ਕਦੀ ਵੀ ਕੋਈ ਇਨਸਾਨ ਜ਼ਿੰਦਗੀ ਦੇ ਵਿੱਚ ਅੱਗੇ ਵਧ ਨਹੀਂ ਸਕਿਆ। ਜੋ ਕੁਝ ਇਹ ਕਰ ਰਿਹਾ, ਇਹ ਨਹੀਂ ਕਿ ਸਾਨੂੰ ਪਤਾ ਨਹੀਂ, ਪਰ ਅਕਾਲ ਪੁਰਖ ਬੈਠਾ, ਜਿਵੇਂ ਗਰੇਵਾਲ ਸਾਹਿਬ ਨੇ ਕਿਹਾ ਨਾ ਕਿ ਅਸੀਂ ਨਾ ਕਿਸੇ ਤੋਂ ਡਰਦੇ ਆ ਤੇ ਨਾ ਕਿਸੇ ਨੂੰ ਡਰਾਉਂਦੇ ਆ, ਪਰ ਇਹ ਜਿਹੜੇ ਸਾਜ਼ਿਸ਼ਕਾਰ ਆ, ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਨਾ ਇੱਕ ਦਿਨ ਜਿੱਦਣ ਕੋਈ ਕਿਸੇ ਦਾ ਨੁਕਸਾਨ ਹੋਇਆ ਨਾ, ਤੇ ਤੁਸੀਂ ਵੀ ਸੁੱਖ ਦੀ ਨੀਂਦ ਨਹੀਂ ਬੈਠੋਗੇ, ਇਹ ਚੀਜ਼ਾਂ ਤੁਹਾਨੂੰ ਵੀ ਨਾਲ ਭੁਗਤਣੀਆਂ ਪੈਣਗੀਆਂ।
ਪੰਜਾਬ ਦੇ ਅਮਨ ਨੂੰ ਅੱਗ ਨਾ ਲਾਓ।
ਇਸ ਕਰਕੇ ਇਹ ਜਿਹੜੇ ਆਪਣੇ ਹੋਸ਼ੇ ਕੰਮਾਂ ਵਾਸਤੇ, ਆਪਣੀਆਂ ਪ੍ਰਾਪਤੀਆਂ ਵਾਸਤੇ ਇਹ ਜਿਹੜੇ ਘਟੀਆ ਰਾਜਨੀਤੀ ਤੇ ਤੁਰੇ ਆ, ਹਾਲੇ ਟੀਵੀ ਤੇ ਬਹਿਸ ਖਤਮ ਨਹੀਂ ਹੋਈ ਤੇ ਜਾ ਕੇ ਦੇਖੋ ਜੀ ਅੱਗ ਵੀ ਲਾਤੀ ਉਹਨੂੰ। ਗੱਲ ਤਾਂ ਸਿਰਫ ਇੰਨੀ ਹੋਈ ਸੀ ਨਾ ਕਿ ਉਹਨਾਂ ਨੇ ਇੱਕ ਅਦਾਰੇ ਦਾ ਨਾਮ ਲਿਆ ਕਿ ਮੰਡੀ ਬੋਰਡ ਦੇ ਵਿੱਚ ਮੀਟਿੰਗਾਂ ਹੁੰਦੀਆਂ, ਤੇ ਹਾਲੇ ਜਿਹੜੀ ਹੈ ਡਿਸਕਸ਼ਨ ਖਤਮ ਹੋਈ ਆ ਤੇ ਇਧਰ ਧਮਕੀ ਵਾਲਾ ਕੰਮ ਵੀ ਸ਼ੁਰੂ ਹੋ ਗਿਆ। ਤੇ ਇਹਦਾ ਮਤਲਬ ਫਿਰ ਕਿਹਨੇ ਕਰਵਾਇਆ ਸਾਰਾ ਕੁਝ? ਅਸੀਂ ਅਣਜਾਣ ਨਹੀਂ ਹੈਗੇ ਇਹਨਾਂ ਗੱਲਾਂ ਤੋਂ, ਪਰ ਇਹਨਾਂ ਗੱਲਾਂ ਦੇ ਵਿੱਚ ਰੱਖਿਆ ਕੁਝ ਨਹੀਂ। ਇਸ ਕਰਕੇ ਹੁਣੇ ਅਸੀਂ ਜਾ ਕੇ DGP law and order Arpit Shukla ji ਨੂੰ ਮਿਲ ਕੇ ਇਹਦੀ ਰਿਪੋਰਟ ਦਿਆਂਗੇ। ਉਸ ਤੋਂ ਬਾਅਦ ਗਵਰਨਰ ਸਾਹਿਬ ਨੂੰ ਵੀ ਮਿਲਾਂਗੇ। ਇਹਦੇ ਵਾਸਤੇ ਲੀਗਲ ਲੜਾਈ ਵੀ ਜਿਹੜੀ ਲੜਨੀ ਪਈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਲੜੇਗਾ। ਪਰ ਇਹ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਪਾਸੇ ਸਰਕਾਰ ਚੱਲੀ ਆ ਕਿ ਇਨਵੈਸਟੀਗੇਸ਼ਨਾਂ ਪ੍ਰਭਾਵਿਤ ਕਰਕੇ ਤੇ ਆ ਜੋ ਤੁਸੀਂ ਹੱਲਾਸ਼ੇਰੀ ਦੇ ਰਹੇ ਹੋ, ਇਹ ਸਾਰਾ ਕੁਝ ਇਹਨਾਂ ਗੱਲਾਂ ਦਾ ਨਤੀਜਾ ਹੈ। ਪਰ ਇਹਨੇ ਨਾ ਤਾਂ ਕੋਈ ਪੰਜਾਬ ਦੇ ਵਿੱਚ ਪਹਿਲਾਂ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਸੀ ਸਰਕਾਰਾਂ ਨੇ, ਨਾ ਉਦੋਂ ਕੋਈ ਪੰਜਾਬ ਦਾ ਭਲਾ ਕੀਤਾ ਸੀ ਤੇ ਨਾ ਹੁਣ ਹੀ ਅੱਗੋਂ ਇਹਨਾਂ ਨੇ ਕੋਈ ਪੰਜਾਬ ਦਾ ਭਲਾ ਕਰਨਾ। ਇਸ ਕਰਕੇ ਇਹਨਾਂ ਨੂੰ ਵੀ, ਸਰਕਾਰ ਨੂੰ ਵੀ ਜਿਹੜਾ ਪਰਮਾਤਮਾ ਸੁਮੱਤ ਬਖਸ਼ੇ ਤੇ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਜਿਹੜਾ ਉਹ ਅਹਿਸਾਸ ਹੋਵੇ।
ਬਰਾੜ ਸਾਹਿਬ।
ਚੀਮਾ ਸਾਹਿਬ, ਬਰਾੜ ਸਾਹਿਬ ਤਾਂ ਤੁਹਾਡੇ ਹੀ ਸਾਥੀ ਸੀਗੇ, ਤੁਹਾਡੇ।
ਯਾਰ, ਮੈਂ ਉਹਦੇ ਬਾਰੇ ਹੋਰ ਨਹੀਂ ਮੈਂ ਕੁਝ ਕਹਿਣਾ, ਜੋ ਕਹਿਣਾ ਸੀ ਕਹਿਤਾ। ਮੇਰਾ ਕਿੰਨੀ ਦੇਰ ਹੋ ਗਿਆ ਕਿਹਾ, ਮੈਂ ਕਦੀ ਨਾਂ ਨਹੀਂ ਲਿਆ। ਪਰ ਅੱਜ ਜਿਹੜੀਆਂ ਹੋ ਰਿਹਾ ਨਾ, ਜੋ ਕੁਝ ਹੋ ਰਿਹਾ, ਇਸ ਹੱਦ ਤੱਕ ਕਿ ਕਿਸੇ ਦੀ ਜਾਨ ਲੈਣ ਤੱਕ ਵੀ ਤੁਸੀਂ ਸਾਜ਼ਿਸ਼ਾਂ 'ਚ ਸ਼ਾਮਲ ਹੋਵੋਗੇ ਤੇ ਫਿਰ ਉਹਨੂੰ ਭੁਗਤਣੇ ਪੈਣਗੇ। ਇਸ ਤੋਂ ਵੱਧ ਨਹੀਂ ਉਹਨੂੰ ਮੈਂ ਅਹਿਮੀਅਤ ਦੇਣੀ ਚਾਹੁੰਦਾ ਨਾ ਕਦੀ।
ਮੈਂ ਤੁਹਾਡੀ ਗੱਲ ਦਾ ਜਵਾਬ ਦੇ ਦਿੰਦਾ। ਜਦ ਆਦਮੀ ਤੀਵੀਂ ਦਾ ਡਾਈਵੋਰਸ ਹੁੰਦਾ ਹੋਵੇ ਤਾਂ ਮਤਲਬ ਇਕੱਠੇ ਨਹੀਂ ਰਹੇ ਹੁੰਦੇ? ਜਦ ਵਿਗੜ ਜਾਂਦੀ ਆ, ਫਿਰ ਸਭ ਕੁਝ ਪਈ ਫਿਰ ਹੁੰਦਾ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਸਰ, ਜਦੋਂ ਤੁਹਾਡੇ ਸਾਥੀ ਸੀਗੇ ਫਿਰ ਤਾਂ ਵਧੀਆ ਸੀਗੇ।
ਉਹ ਨਹੀਂ, ਸਾਥੀ ਰਹਿਣਾ ਨਹੀਂ। ਨਹੀਂ ਨਹੀਂ, ਮੈਂ ਨਹੀਂ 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 ਸਾਥੀ ਨਹੀਂ, ਸਾਥੀ ਆਪਾਂ ਸਵਾਲ ਕਰਦੇ ਆ ਤਾਂ ਕੋਈ ਲੌਜੀਕ ਹੋਵੇ ਨਾ। ਅੱਜ ਨੇਹਾ ਪਹਿਲਾਂ ਪੀਟੀਸੀ ਸੀ, ਹੁਣ ਪੀਟੀਸੀ ਨੂੰ ਗਾਲਾਂ ਕੱਢਣ ਲੱਗ ਪਈ, ਛੱਡਤੀ। ਇਹ ਤਾਂ ਬੰਦਾ ਜਦ ਮਰਜ਼ੀ ਬਦਲ ਲੇ, ਬਦਲੇ ਤਾਂ ਫਿਰ ਗਾਲਾਂ ਕੱਢ ਲਓ। ਇਹ ਤੁਸੀਂ ਇਹ ਗੱਲ ਉਹ ਕਰੋ ਨਾ ਜਿਹੜੀ ਸੀਨੀਅਰ ਜਰਨਲਿਸਟ ਵਾਲੀ ਹੋਵੇ। ਇਹ ਗੱਲ ਨਹੀਂ ਕਰੀਦੀ ਲਾਈਟਰ ਵੇਨ ਚ ਨਹੀਂ। It's a serious issue, serious issue ਹੈ, ਸਟੇਟ ਦਾ ਕੰਡਕਟ ਹੈ।
ਅੱਛਾ ਚਲੋ, ਇਹ ਸੀਰੀਅਸ ਇਸ਼ੂ ਆ। ਮੈਂ ਇਹ ਕਹਿਣਾ ਚਾਹੁੰਦਾ, ਤੁਸੀਂ ਕਿਹਾ ਸੁਖਬੀਰ ਬਾਦਲ ਸਾਹਿਬ ਦੇ ਉੱਤੇ ਜਿਹੜੀ ਗੋਲੀ ਚੱਲੀ ਆ, ਉਹ ਵੱਡਾ ਇਸ਼ੂ ਹੈ। ਸਰ, ਪੰਜਾਬ ਦੇ ਤੁਸੀਂ ਲੋਕਾਂ ਦੀ ਪਾਰਟੀ ਹੈ, ਪੰਜਾਬ ਦੇ ਹੋਰ ਬੜੇ ਕੇਸ ਹੈਗੇ ਆ, ਲੋਕਾਂ ਦੇ ਮਰਡਰ ਹੋਏ ਪਏ ਆ, ਉਹਨਾਂ ਦੇ ਕੇਸ?
ਨਹੀਂ, ਤੁਸੀਂ ਫੇਰ ਸਵਾਲ ਨਹੀਂ ਸਮਝੇ, ਮੇਰਾ ਖਿਆਲ ਤੁਸੀਂ ਐਬਸੈਂਟ ਮਾਈਂਡਡ ਹੋ।
ਨਹੀਂ, ਇਹ ਗਲਤ ਕੀਤਾ।
We have ਇੱਕ ਸੈਕਿੰਡ, ਮੈਂ ਇੱਕ ਸੈਕਿੰਡ, ਨਹੀਂ ਡਾਕਟਰ ਸਾਹਿਬ, ਇਹਦਾ ਜਵਾਬ
ਨਹੀਂ, ਇੱਕ ਸੈਕਿੰਡ, ਇਹ ਗਲਤ ਕੀਤਾ ਉਠਾ ਕੇ ਅਸੀਂ ਗਲਤ ਕੀਤਾ ਉਠਾ ਕੇ ਕੋਈ? ਤੁਹਾਨੂੰ ਕਿਉਂ ਤਕਲੀਫ ਹੋਈ, ਮੈਨੂੰ ਦੱਸੋ ਪਹਿਲਾਂ।
ਅਸੀਂ ਸੁਖਬੀਰ ਸਿੰਘ ਬਾਦਲ ਦੀ ਗੱਲ ਨਹੀਂ ਕੀਤੀ।
ਐਜ਼ ਅ ਜਰਨਲਿਸਟ ਤੁਹਾਨੂੰ ਕਿਉਂ ਇਹ ਨਹੀਂ ਚੰਗਾ ਲੱਗਿਆ?
ਮਾਈਂਡ ਤੁਸੀਂ ਫਿਰ ਪ੍ਰੈਸ ਕਾਨਫਰੰਸ ਨਹੀਂ ਅਟੈਂਡ ਕੀਤੀ।
ਜੀ।
ਅਸੀਂ ਕਿਹਾ ਕਿ ਸਟੇਟ ਸਪਾਂਸਰਡ ਹੈ। We have not said ਕਿ ਸੁਖਬੀਰ ਸਿੰਘ ਸਿੱਧਾ। ਸੁਖਬੀਰ ਸਿੰਘ ਤਾਂ ਉਦੋਂ ਵੀ ਨਹੀਂ ਬੋਲਿਆ, ਅੱਜ ਵੀ ਨਹੀਂ ਬੋਲੂਗਾ, ਕਿਉਂਕਿ ਸਾਨੂੰ ਪਤਾ ਹੈ ਕਿ ਜੇ ਗੁਰੂ ਰਾਮਦਾਸ ਗੋਲੀ ਚੋਂ ਬਚਾ ਸਕਦਾ, ਜਿੰਨਾ ਚਿਰ ਉਹਨੇ ਰੱਖਣਾ, ਸਾਡਾ ਵਿਗੜਨਾ ਕੱਖ ਨਹੀਂ।
ਜੀ।
ਪਰ ਇਹ ਸਟੇਟ ਜਦ ਵਾੜ ਖੇਤ ਨੂੰ ਖਾਊਗੀ, ਉਹ ਨਹੀਂ ਮੰਨਣੀ ਗੱਲ।
ਨਹੀਂ ਨਹੀਂ, ਬਹੁਤੀ ਪੁਰਾਣੀ ਗੱਲ ਤੇ ਨਾ ਯਾਦ ਰੱਖਿਆ ਕਰੋ। ਇੱਥੇ 2 ਦਿਨ ਪਹਿਲਾਂ ਮੈਂ ਕਿਸਾਨਾਂ ਬਾਰੇ ਵੀ ਕੀਤੀ ਸੀ ਤੇ ਜਿਹੜਾ ਆਰਮੀ ਅਫਸਰ ਵਾਲਾ ਹੋਇਆ ਉਹ ਵੀ ਕੀਤੀ ਸੀ। ਭੁੱਲ ਕਿਉਂ ਜਾਂਦੇ ਯਾਰ ਤੁਸੀਂ? ਇੰਨੀ ਦੇਰ, 2 ਦਿਨ ਦੀ ਵੀ ਯਾਦਦਾਸ਼ਤ ਨਹੀਂ ਹੈਗੀ। ਇੰਨਾ ਸੀਨੀਅਰ ਜਰਨਲਿਸਟ ਹੋ ਕੇ ਕੋਈ ਇਹੋ ਜਿਹੀ ਸਟੇਟ ਦੇ ਇਨਸੀਡੈਂਟ ਹੋਵੇ ਜਿਹਨੂੰ ਅਸੀਂ ਆ ਕੇ ਕੰਡੈਮ ਨਹੀਂ ਕੀਤਾ। ਕਿਸੇ ਵੇਲੇ ਪੁੱਛੀਦਾ ਹੁੰਦਾ ਸਰਕਾਰ ਨੂੰ ਖੁਸ਼ ਕਰਨ ਵਾਸਤੇ ਕੁਐਸਚਨ, ਹਰ ਵੇਲੇ ਥੋੜੀ ਕੋਈ ਸਰਕਾਰ ਦੇ ਹੱਕ 'ਚ ਬੋਲੀ ਜਾਣਾ। ਇਹ ਕੋਈ ਜਰਨਲਿਸਟ ਨੂੰ ਥੋੜੀ ਸ਼ੋਭਾ ਦਿੰਦਾ।